Piri Fakiri Mauj channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਤੁਹਾਨੂੰ ਅਸੀਂ ਮਾਤਾ ਕਾਲੀ ਦਾ ਇੱਕ ਢਾਲਾ ਦੇਣ ਜਾ ਰਹੇ ਹਾਂ। ਬਹੁਤ ਜ਼ਬਰਦਸਤ ਢਾਲਾ ਆ। ਜਦੋਂ ਵੀ ਤੁਹਾਡਾ ਕੋਈ ਕੰਮ ਨਾ ਬਣੇ, ਕੋਈ ਰਸ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੋਵੇ, ਨੌਕਰੀ ਪੇਸ਼ੇ ਦੇ ਵਿੱਚ ਕਿਸੇ ਵੀ ਕੰਮ ਦੇ ਵਿੱਚ ਜਾਣ ਲੱਗੇ ਤੁਹਾਨੂੰ ਰੁਕਾਵਟ ਆਉਂਦੀ ਹੋਵੇ, ਨਾ ਹੁੰਦੀ ਹੋਵੇ, ਤਾਂ ਤੁਸੀਂ ਇਸ ਮਾਤਾ ਕਾਲੀ ਦੇ ਢਾਲੇ ਨੂੰ ਕਰ ਲੈਣਾ, ਕਰਕੇ ਜਾਣਾ ਤਾਂ ਤੁਹਾਡਾ ਕੰਮ ਪੂਰਾ ਹੋ ਜਾਏਗਾ। ਤੁਸੀਂ ਇੱਕ ਮਿੱਠਾ ਪਾਨ ਤੇ ਦੋ ਲੱਡੂ ਮਾਤਾ ਕਾਲੀ ਦੇ ਨਾਂ ਦੇ ਲੈਣੇ ਆ। ਦੋ ਲੱਡੂ ਤੇ ਇੱਕ ਮਿੱਠਾ ਪਾਨ ਲੈ ਕੇ ਮਾਤਾ ਕਾਲੀ ਦੇ ਫੋਟੋ ਨੂੰ ਲਗਾ ਕੇ ਆਪਣੀ ਮਨੋਕਾਮਨਾ ਬੋਲ ਕੇ ਕਿਤੇ ਵੀ ਤੁਸੀਂ ਮੈਦਾਨ ਦੇ ਵਿੱਚ, ਖੁੱਲ੍ਹੇ ਮੈਦਾਨ ਦੇ ਵਿੱਚ ਉਹ ਰੱਖ ਕੇ ਆਉਣੇ ਆ। ਦੋਸਤੋ ਦੋਸਤੋ ਜਦੋਂ ਵੀ ਜਾਣਾ ਇਹ ਕੰਮ ਕਰਕੇ ਜਾਣਾ ਤਾਂ ਤੁਹਾਡਾ ਜਿਹੜਾ ਵੀ ਕੰਮਕਾਰ ਹੈ, ਚਾਹੇ ਨੌਕਰੀ ਦਾ, ਚਾਹੇ ਕਿਸੇ ਤਰੀਕੇ ਦਾ ਵੀ ਕੋਈ ਕੰਮ ਹੈ, ਉਸ ਕੰਮ ਦੇ ਵਿੱਚ ਤੁਹਾਨੂੰ ਨਾ ਨਹੀਂ ਹੋਏਗੀ। ਤੁਹਾਡਾ ਕੰਮ ਪੂਰੀ ਤਰ੍ਹਾਂ ਦਾ ਜਿਹੜਾ ਵੀ ਹੈ ਕੰਮ ਉਹ ਬਣ ਜਾਏਗਾ। ਬਹੁਤ ਜ਼ਬਰਦਸਤ ਢਾਲਾ, ਕਰਕੇ ਦੇਖਿਓ।